ਲੈ ਲੱਗ ਗਿਆ ਬਾਈ। ਅੱਛਾ ਬਾਈ ਉਰਲੇ ਪਾਸੇ ਹੋ ਕੇ ਬਹਿ ਗਿਆ।
ਅੱਗੇ ਪਿੱਛੇ ਅੱਗੇ
ਆਪਣੇ ਤਾਂ ਸੇਮੇ ਵਾਣਾ ਚ ਅੱਗੇ ਕਰਤੇ ਤਾਂ ਬਾਅਦ ਚ ਬਸ ਕੰਮ ਹੋ ਗਿਆ, ਫੇਰ ਤਾਂ ਆਪਣੇ ਹਿੱਸਾ ਹੀ ਲੱਗ ਜਾਂਦਾ। ਠੀਕ ਹੈ ਜੀ। ਲੈ ਬਾਬਿਓ ਆ ਅੱਗੇ ਆਪਾਂ ਫਾਰਮ ਦੇਖ ਕੇ ਜਾਂਦੇ ਆ ਜੋਧਾਂ ਵਾਲੇ ਬਾਈ ਦਾ, ਜਿਹੜਾ ਇੰਸਟਾ ਤੇ ਬੜਾ ਮਸ਼ਹੂਰ ਆ ਵੀਰ, ਤੇ ਇਹਦੀ ਵੀਡੀਓ ਨਹੀਂ ਕਰਾਂਗੇ ਆਪਾਂ ਜਿੰਨਾ ਚਿਰ ਅਗਲਾ ਬਾਈ ਆਪ ਤਿਆਰ ਨਾ ਹੋਵੇ। ਬਾਕੀ ਆਪਾਂ ਪੁੱਛਦੇ ਨਹੀਂ, ਅਸੀਂ ਵੈਸੇ ਹੀ ਕਿਰਾ ਅੱਖਾਂ ਨਾਲ ਵੇਖਣ ਆਏ ਆ, ਤੁਹਾਨੂੰ ਕਦੇ ਫੇਰ ਵਿਖਾਵਾਂਗੇ। ਬਾਕੀ ਤੁਸੀਂ ਇਹਨਾਂ ਦੇ ਚੈਨਲ ਤੇ ਦੇਖਦੇ ਰਹਿੰਦੇ ਆ। ਤਾਂ ਇੱਥੇ ਦੇਲ ਸਾਈਡ ਜੀ ਤੇ ਲਾ ਦੇ ਅਗਲੇ ਕੰਮ ਕਾਰ ਵਾਲੇ ਬੰਦੇ, ਤੇ ਆਪਾਂ ਅਸੀਂ ਦੇਖ ਕੇ ਜਾਵਾਂਗੇ। ਤੁਹਾਨੂੰ ਸ਼ਾਇਦ ਨਾ ਹੀ ਦਿਖਾਈਏ, ਉਹਦੇ ਲਈ ਮਾਫੀ ਚਾਹਾਂਗੇ, ਕਿਉਂਕਿ ਅਸੀਂ ਤੰਗ ਜਿਹਾ ਨਹੀਂ ਕਰਨਾ ਚਾਹੁੰਦੇ ਕਿਸੇ ਨੂੰ ਵੀ ਅਗਲਾ ਆਖੇ ਵੀਡੀਓ ਮਾਰੇ ਆਏ ਆ। ਤਾਂ ਅਸੀਂ ਵੀ ਇਹਨਾਂ ਦੇ ਫੈਨ ਹੀ ਆ, ਤਾਂ ਕਰਕੇ ਹੀ ਆਏ ਆ ਵੀ ਇਹਨਾਂ ਦੇ ਕੰਮਕਾਰ ਬੜਾ ਚੰਗਾ ਵਿਚਾਰਿਆਂ ਦਾ, ਤਾਂ ਕਰਕੇ ਅਸੀਂ ਚੱਲ ਦੇਖਣਾ ਹੀ ਆ ਬਸ ਸੰਦ ਬੜਾ ਹੀ। ਚਲੋ ਵੀ ਮੁੰਡੇ।
ਜਿਹੜੀ ਮਿੱਤਰੋ ਇੱਥੋਂ ਤੱਕ ਕਾਰ ਵਾਲੀ ਤੁਸੀਂ ਵੀਡੀਓ ਦੇਖੀ, ਇਹ ਉਸ ਦਿਨ ਉਸੇ ਵੀਡੀਓ ਦੇ ਵਿੱਚ ਪਾਉਣੀ ਸੀ ਜਿਹੜੀ ਆਪਾਂ ਜਗਤਜੀਤ ਵਾਲਿਆਂ ਦੇ ਮੇਲਾ ਜਿਹੜਾ ਡਹਿਲੋਂ ਦੇ ਵਿੱਚ ਐਕਸੀਬਿਸ਼ਨ ਸੀਗਾ, ਤਾਂ ਉਹਦੇ ਵਿੱਚ ਪਾਉਣੀ ਸੀ। ਪਰ ਜਦੋਂ ਇੱਥੇ ਟਰਾਲੀ ਖੁੱਬੀ ਦਾ ਪਤਾ ਲੱਗਿਆ, ਅੱਗੇ ਹੋਰ ਵੀਡੀਓ ਬਣੀ ਆ, ਤਾਂ ਇਹਦੇ ਵਿੱਚ ਐਡ ਕਰਤੀ ਆ। ਅਤੇ ਬਾਈ ਹੋਰੀ ਫਾਰਮ 'ਤੇ ਹੈ ਨਹੀਂ ਸੀ, ਤਾਂ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਅਸੀਂ ਫਾਰਮ ਦੀ ਕੋਈ ਜ਼ਿਆਦਾ ਰਿਕਾਰਡਿੰਗ ਨਹੀਂ ਕਰੀ, ਜਸਟ ਸਟੋਰੀਆਂ ਜਿਹੀਆਂ ਬਣਾਈਆਂ ਸੀਗੀਆਂ, ਉਹ ਹੁਣ ਵਿੱਚ ਐਡ ਕਰਤੀਆਂ। ਤਾਂ ਇੱਥੋਂ ਅਸੀਂ ਬਾਈ ਨੂੰ ਪੁੱਛ ਕੇ ਵੀਡੀਓ ਬਣਾਉਣ ਲੱਗੇ ਹਾਂ ਕੰਟੀਨਿਊ, ਇਹ ਤੁਸੀਂ ਇੰਜੋਏ ਕਰ ਸਕਦੇ ਆ। ਤਾਂ ਫਾਰਮ ਕਦੇ ਬਾਈ ਹੋਰਾਂ ਦਾ ਫੇਰ ਦਿਖਾਵਾਂਗੇ।
ਇਹਨੇ ਮੜੇ ਨੇ ਖਿੱਚ ਦੇਣੀ ਹੈ ਵੇਖ ਲਈ ਤੂੰ। ਆ ਇਹ ਤਾਂ ਕੋਟਲੀ ਦੇ ਵੇਖੋ ਅੱਜ ਚੋਪੜ ਦੇ ਗਏ।
ਠੀਕ ਬਹੁਤ ਆ ਮਸ਼ੀਨ।
ਹਾਂ ਯਾਰ ਮਸ਼ੀਨ ਦਾ ਤੋਰਾ ਚੰਗਾ ਹਨਾ ਮਨਦੀਪ, ਮਾੜਾ ਜਿਹਾ ਗਾਂਹ ਤੋਰਤਾ ਹੁਣ ਲਿਜਾਣਗੇ।
ਅੱਗੇ ਪਿੱਛੇ ਅੱਗੇ
ਆਪਣੇ ਤਾਂ ਸੇਮੇ ਵਾਣਾ ਚ ਅੱਗੇ ਕਰਤੇ ਤਾਂ ਬਾਅਦ ਚ ਬਸ ਕੰਮ ਹੋ ਗਿਆ, ਫੇਰ ਤਾਂ ਆਪਣੇ ਹਿੱਸਾ ਹੀ ਲੱਗ ਜਾਂਦਾ।
ਅੱਗੇ ਕਿਉਂ ਨਹੀਂ ਕਰਦੇ ਯਾਰ ਇਹ ਗਾਂਹ ਨੂੰ ਸਾਹ ਨੂੰ ਕਦੋਂ ਕੱਢੀ ਜਾਂਦੇ।
ਸਾਰਾ ਕੰਮ ਦਾ ਯਾਰ ਟਰੈਕਟਰ ਦੀ ਆਵਾਜ਼ ਨੂੰ ਫਰਕ ਹੀ ਨਹੀਂ ਪਿਆ ਕੋਈ ਹਨਾ, ਇਹ ਵੀ ਜ਼ੋਰ ਲਾਇਆ ਲੈ ਤੂੰ।
ਹਾਂ ਜ਼ੋਰ ਲੱਗੀ ਜਾਂਦਾ। ਕੋਟਲੇ
ਇਹ ਬਾਈ ਹੋਰਾਂ ਦੀ ਵੀਡੀਓ ਬਣਾ ਹੀ ਲਈ ਯਾਰ ਥੋੜੀ ਜੀ। ਟਰਾਲਾ ਵੇਖਣ ਆਏ ਅਸੀਂ ਸਪੈਸ਼ਲ, ਹੁਣ ਤਾਂ ਲੈ ਜਾਣਗੇ। ਉਹ ਟਾਇਰ ਕੋਕਣੋਂ ਹਟ ਗਿਆ ਟਰਾਲੇ ਦਾ।
ਬਹਿ ਵੀ ਗਿਆ।
ਹਾਂ ਬਹਿ ਗਿਆ, ਨਾਲੇ ਟਾਇਰ ਕੋ ਗਿਆ ਨਹੀਂ ਟਰਾਲੇ ਦਾ।
ਮਿੱਟੀ ਆਪਣੇ ਨਾਲ ਦੀ ਇਹਨਾਂ ਦੀ ਵੀ।
ਹੈਂ ਮਿੱਟੀ ਆਪਣੇ ਨਾਲ ਦੀ ਹੈ?
ਉਹ ਵੇਲਾ ਗੁੱਡੀਆਂ
ਚੱਲ ਹੀ ਬਹਿ ਗਿਆ।
ਨਹੀਂ ਯਾਰ ਥੋੜੀ ਜਿਹੀ ਮਿਹਨਤ ਤਾਂ ਰੇਤੇ 'ਚ ਲੱਗਦੀ ਹੈ।
ਭਰੀ ਜਾਂਦੀਆਂ। ਗੁੱਡੀਆਂ ਕਿਵੇਂ ਵੇਖਣਾ ਉਧਰ।
ਹੈਂ ਬਰਾੜਾ? ਹਾਂ ਇਹ ਗੁੱਡੀਆਂ ਭਰ ਗਈਆਂ ਏ।
ਖੜੇ ਕੋਟਲੀ ਦੇ ਨਾ।
ਉਹਨਾਂ ਦਾ ਟ੍ਰੇਲਰ ਵੀ
ਖੜੇ ਪਤਾ ਕਿਉਂ ਕੋਟਲੀ ਦੇ ਖੜੇ ਕੋਸਤਾ ਕੋਸਤਾ ਕਰਨਾ ਸੀ
ਅੜੇ ਵਾਕਈ ਕੋਟਲੀ ਦੇ ਆ।
ਕਰਨੇ।
ਉਹਨਾਂ ਦਾ ਟਰਾਲਾ ਅੜਿਆ ਹੀ ਨਹੀਂ ਹੋਣਾ ਮੈਨੂੰ ਲੱਗਦਾ, ਆਪਾਂ ਹੀ ਡਾਤਾ।
ਜ਼ਿੰਦਗੀ 'ਚ ਨਹੀਂ ਆਹ ਕੋ ਹੋਇਆ ਹੋਣਾ ਜਿਹੜਾ ਅੱਜ ਹੋਈ ਜਾਂਦਾ।
ਹਨਾ, ਦੋ ਜਣੇ ਆਓ
ਆਪਾਂ ਤਾਂ ਆਵਾਜ਼ਾਂ ਹੀ ਮਾਰੀ ਜਾਂਦੇ, ਆਏ ਨਹੀਂ ਆਏ ਪਾ ਯਾਰ।
ਤੇ ਆਪਣੇ ਨਾਲ ਦੇ ਕੀ ਨੇ, ਖੜ ਜਾ ਬਾਈ, ਖੜ ਲੱਗੂ ਖਿੱਚੂਗਾ।
ਚੱਲ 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 ਬਿੱਲੂ,
ਨਹੀਂ 90 10 ਲਿਆਉਣੀ ਹੁਣ, ਵੇਖ ਕੇ ਚੱਲਾਂਗੇ। ਹੁਣ ਕਿਹੋ ਜਿਹੇ ਕੜਮੇ ਆਏ, ਸਾਡੀ ਟਰਾਲੀ ਫੱਬ ਗਈ। ਨਾਲੇ 28 28 ਫੁੱਟੇ ਜਿਹੜੀਆਂ ਵੇਖ ਕੇ ਆਏ ਉਹ ਚਲਾਉਂਦੇ ਆ, ਤੇ ਆਪਾਂ 18 ਕੁ ਫੁੱਟ ਹੀ ਠਾਲਤੀ।
ਉਹ ਚਲਾਉਂਦੇ ਆ।
ਅੱਛਾ ਬਾਈ ਉਰਲੇ ਪਾਸੇ ਹੋ ਕੇ ਬਹਿ ਗਿਆ। ਹਾਂ ਬਾਈ ਵੀ ਬਣਾਈ ਜਾਂਦੇ ਆ ਆਪਦੇ ਚੈਨਲ ਵਾਸਤੇ ਵੀਡੀਓ। ਜ਼ੋਰ ਮਾਰਦੀ ਕਿਉਂ ਨਹੀਂ ਯਾਰ?
ਇਹਨੇ ਘੱਟ ਘੱਟ ਮਾਰਨਾ
ਓਏ ਨਹੀਂ ਕੱਢਣੀ ਇਹਨੇ, ਨਹੀਂ ਕੱਢਣੀ। ਟੈਂਕ ਉਹ ਚ ਕਰਦੇ ਵੀਰੇ। ਅੱਛਾ ਫੇਰ ਲਾ ਦੂੰ। ਉਹ ਟੈਂਕ ਖਾਲੀ ਕਰਵਾ ਦੇ ਜਾਂ ਟੈਂਕ ਉਹ ਚ ਕਰਾ
ਇਹਨਾਂ ਵਾਸਤੇ ਨਾਰਮਲ ਜੀ ਗੱਲ ਆ ਨਾ, ਕਿਉਂਕਿ ਖੁੱਬਦੀਆਂ ਹੀ ਰਹਿੰਦੀਆਂ।
ਇਹ ਟੈਨਸ਼ਨ ਨਹੀਂ।
ਤੇ ਆਪਣੇ ਗੱਲ ਸੁਣੋ, ਸਾਰੇ ਹੱਥ ਕਰੇ ਹੁਣ ਸਾਰਾ ਟੱਬਰ ਗੁਆਂਢੀ ਗੁਆਂਢੀ
ਆਪਣੇ ਤਾਂ ਸਾਰਿਆਂ ਨੇ ਆਪਣੇ ਪਤਾ ਕੀ ਕਹਿਣਾ ਸੀ ਹੁਣ ਕਰਦੇ ਨੇ, ਉਹ ਯਾਰ ਲਾ ਲਈਏ ਯਾਰ, ਚਾਰ ਬੱਠਲ ਉਹਦੇ ਸੈੱਟ ਲਗੇ, ਕੀ ਟਾਈਮ ਲੱਗਣਾ, ਅੱਧਾ ਘੰਟਾ ਲੱਗਣਾ। ਚੈਨ ਘਮਾਉਣੀ ਚਾਹੀਦੀ ਇਹਨੂੰ ਹਨਾ, ਚੈਨ ਘਮਾਉਂਦੇ ਹੀ ਨਹੀਂ ਯਾਰ।
ਉਹ ਰਹਿਣ ਦਾ, ਟਰੈਕਟਰ ਮੰਗਾ ਲੈਨੇ ਆ ਪਿੰਡੋਂ, ਪਿੰਡੋਂ ਟਰੈਕਟਰ ਮੰਗਾ ਲੈਨੇ ਆ। ਤੂੰ ਰਹਿਣ ਦੇ, ਤੂੰ ਵੱਢ ਲਾ।
ਚਲੋ ਕਰ ਦੋ ਇਹਨੇ ਇਹੀ ਲਿਆ।
ਕਰਦੇ ਤੇ ਫਿਰ ਉਹੀ ਲੱਗੇ।
ਠੀਕ ਹੈ ਜੀ, 16 ਫੁੱਟੀ ਤਾਂ ਇੱਥੇ ਜਮਾਂ ਹੀ ਛੋਟੀ ਜਿਹੀ ਲੱਗਦੀ ਹੈ ਨਾ।
ਚੱਲ
ਉਹਦੇ ਤੇ ਬਾਈ ਹੋਰੀ ਲੱਦ ਕੇ ਲਿਆਉਂਦੇ ਆ।
ਇੱਥੇ ਆ ਨਾ।
ਲੈ ਮਿੱਤਰੋ ਬਾਈ ਨੂੰ ਮਿਲੇ, ਪਰ ਸਾਡਾ ਬਾਈ ਵੀ ਅੱਗੋਂ ਸੰਗਦੇ ਆ ਤੇ ਅਸੀਂ ਵੀ ਸੰਗਦੇ ਆ, ਸਾਥੋਂ ਵੀ ਨਹੀਂ ਕੈਮਰਾ ਬਾਈ ਕੋਲੇ ਕੱਢਿਆ ਗਿਆ ਤੇ ਨਾ ਹੀ ਬਾਈ ਨੇ ਮੈਨੂੰ ਲੱਗਦਾ ਪਸੰਦ ਕਰਨਾ ਸੀ ਵੀ ਅਸੀਂ ਉਹਨਾਂ ਕੋਲੇ ਕੈਮਰਾ ਕੱਢੀਏ। ਚਲੋ ਆਹ ਅਸੀਂ ਇੰਨੀ ਕੁ ਬਣਾ ਰਹੇ ਆ ਵੀ ਯਾਦਦਾਸ਼ਤ ਤੌਰ ਤੇ। ਟਰਾਲਾ ਟਰੂਲਾ ਖੁੱਭਿਆ ਪਿਆ, ਇਹ ਆਪਣੇ ਨਾਲ ਭਰਾ ਤੁਸੀਂ ਜੁੜੇ ਵੇ ਹੀ ਆ। ਤੇ ਬਾਕੀ ਸਾਡੇ ਮੁੰਡੇ ਵੀ ਸ਼ੌਕੀਨ ਸੀਗੇ ਵੀ ਦੇਖੀਏ ਕਿਵੇਂ ਨਿਕਲਦਾ ਇਹ, ਕਿਉਂਕਿ ਆਪਣੇ ਤੁਹਾਨੂੰ ਪਤਾ ਟਰਾਲੀਆਂ ਛੋਟੀਆਂ, ਅਸੀਂ ਟਰਾਲਾ ਬੋਲ ਰਹੇ ਹਾਂ, ਇਹਨੂੰ ਵੀ ਟਰਾਲੀ ਬੋਲਦੇ ਆ ਇਹ। ਉਹ 19 ਫੁੱਟ ਨੂੰ ਵੀ ਕਹਿੰਦੇ ਟਰਾਲੀ ਖੁੱਭ ਗਈ।
ਤੇ ਇਹ ਚਲੋ ਛੋਟੀ ਜਿਹੀ ਵੀਡੀਓ ਅਸੀਂ ਐਂ ਬਣਾ ਰਹੇ ਹਾਂ। ਅੱਗੇ ਗਏ ਸੀ ਜਗਤਜੀਤ ਵਾਲਿਆਂ ਦੇ, ਤਾਂ ਆਉਂਦੇ ਅਸੀਂ ਫਾਰਮ ਦੇਖੇ ਆ। ਫਾਰਮ 'ਚ ਆਪਾਂ ਨਹੀਂ ਕੁਛ ਰਿਕਾਰਡ ਕਰਿਆ, ਅਗਲੇ ਦੀ ਪ੍ਰਾਈਵੇਸੀ ਵੀ ਹੁੰਦੀ ਹੈ ਨਾ, ਘਰ ਕਿਉਂ ਕਿਸੇ ਨੂੰ ਕਿਸੇ ਦਾ ਦਿਖਾਉਣਾ, ਜੇ ਬੰਦਾ ਕੋਲ ਹੋਵੇ ਚੱਲ ਗੱਲ ਵੱਖਰੀ ਆ। ਤੇ ਬਾਕੀ ਮੇਰਾ ਖਿਆਲ ਆ ਬਾਈ ਨੂੰ ਪਸੰਦ ਵੀ ਨਹੀਂ ਹੋਣਾਗਾ, ਕਿਉਂਕਿ ਜੇ ਇਹਨਾਂ ਨੇ ਵਿਖਾਉਣਾ ਹੋਵੇ ਆਪ, ਐਦੂ ਪਹਿਲਾਂ ਪਤਾ ਨਹੀਂ ਮੇਰੇ ਤੋਂ ਕਿੰਨੇ ਕੁ ਬੰਦਿਆਂ ਨੇ ਰਿਕੁਐਸਟ ਕਰੀ ਹੋਣੀ ਇੰਟਰਵਿਊ ਦੀ, ਤਾਂ ਕਰਕੇ ਆਪਾਂ ਨਹੀਂ ਵੀਡੀਓ ਬਣਾਈ। ਚੱਲ ਹੁਣ ਆਹ ਦੇਖ ਕੇ ਜਾਵਾਂਗੇ। ਇੱਕ ਆਏ ਆ, ਮੈਨੂੰ ਮੇਨ ਜਿਹੜੀ ਸਮੱਸਿਆ ਹੁੰਦੀ ਵੀ ਜਿਹੜੀ ਪੈਂਦੀ ਪੈਂਦੀ ਲਾਈਟ ਆ ਉਹ ਬਹੁਤ ਭੈੜੀ ਲੱਗਦੀ ਆ ਹੁਣ 7-8 ਵਜੇ। ਹੁਣ ਅਸੀਂ ਲੇਟ ਜਾਵਾਂਗੇ ਘਰੇ, ਅਸੀਂ ਵੜਾਂਗੇ 11 11:30 ਵਜੇ, ਤੇ ਇੱਥੋਂ ਅਸੀਂ ਹੁਣ 9 ਵਜੇ ਆ ਹੀ ਦੇਣੇ ਕਰਦੇ ਕਰਦੇ ਨੇ, ਵੱਡੇ ਰੋਡ ਤੇ ਚੜ੍ਹਦੇ ਚੜ੍ਹਦੇ ਨੇ। ਤੇ ਬਾਕੀ 90 ਦਾ ਆ ਰਿਹਾ ਆਪਣਾ, ਬਾਈ ਕਹਿੰਦਾ 90 ਦਾ ਆ ਰਿਹਾ, ਉਹਦਾ ਜ਼ੋਰ ਵੇਖਣਾ ਆਪਾਂ। ਮਸ਼ੀਨ ਦੇ ਮੂਹਰੋਂ ਉਹਨਾਂ ਨੇ ਤਾਂ ਚੱਕਤੇ ਸੀਗੇ, ਮੂਹਰੋਂ ਮੋੜ ਤੇ ਸੀ ਵੀ ਟੋਜਨ ਪਾਉਣਾ ਕਈ ਵਾਰੀ ਉਹ ਨਾ ਹੋ ਜੇ, ਮੂਹਰੋਂ ਨਾਕੂ ਜੇ ਤਿੱਖੇ ਜੇ। ਤੇ ਸਾਡੇ ਪਿੰਡ ਦੇ ਮਸ਼ਹੂਰ ਬੰਦੇ ਸਾਡੇ ਬਾਈ ਜੀ ਨੂੰ ਭੁਲੇਖਾ ਪੈ ਗਿਆ, ਕਹਿੰਦੇ ਕਟਰ ਨਾਲ ਧੱਕਾ ਲਾਉਣਗੇ ਉਹਨੂੰ ਹੈਗੇ।
ਆ ਵੇ ਜਾ ਖੋਚਾ।
ਹੋ ਜਾਂਦੀ ਕਦੇ ਕਦੇ। ਤੇ ਹੁਣ ਟਰੈਕਟਰ ਆਊਗਾ ਤਾਂ ਅਸੀਂ ਫੇਰ ਹੀ ਵੇਖ ਕੇ ਤੁਰਾਂਗੇ ਯਾਰ, ਟਰੈਕਟਰ ਨਹੀਂ ਲਿਆ ਰਹੇ ਬਾਈ ਹੋਰੀ।
ਬਹੁਤ।
ਉਹ ਲਿਆਵਾ ਤਾਂ ਬਾਈ ਹੋਰਾਂ ਨੇ ਭਰ ਕੇ ਤੇ ਤੋਰਤਾ। ਲੈ ਵੀ ਮਿੱਤਰੋ 90 ਦਾ ਆ ਗਿਆ, ਕਹਿੰਦੇ ਅੱਜ ਅਸੀਂ ਵੇਖ ਕੇ ਜਾਣੀ ਆ ਟਰਾਲੀ। ਲੈ ਵੀ ਮਿੱਤਰੋ ਦੋ ਪਾ ਤੇ ਹੁਣ ਹੱਥ ਦੇਈਏ। ਲੈ ਗਏ ਬਈ, ਲੈ ਗਏ, ਇਹਨੂੰ ਲਗਾ ਲੈਂਦੇ।
ਇੱਕ ਜਣਾ, ਇੱਕ ਜਣਾ, ਇੱਕ ਜਣਾ।
ਲੈ ਗਏ ਬਈ।
ਹੱਥ ਨਾ ਕਰ, ਹੱਥ ਨਾ ਕਰੋ, ਤੂੰ ਨਾ ਕਰੀ, ਇਹਨੇ ਆਪੇ ਰੋਕ ਲੈਣਗੇ।
ਤੂੰ ਕੁਛ ਨਾ ਕਰ, ਕੁਛ ਨਾ ਕਰ, ਆਪੇ ਉਹਨਾਂ ਦਾ ਤਜਰਬਾ ਆਪਾਂ ਐਵੇਂ ਗਲਤ ਕਰਾਂਗੇ। ਟਾਇਰ ਟੂਰ ਧੱਕੀ ਤੁਰੇ ਜਾਂਦੇ ਆ। ਚੱਲ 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 ਚੱਲ, ਮੂਹਰੋਂ ਪਾ ਲਓ ਬਈ ਯਾਰ। ਆਪਾਂ ਐਵੇਂ ਬੋਲੀ ਜਾਂਦੇ, 1.5 ਕਿੱਲੀ ਵੱਢਦੇ, ਉਹਨਾਂ ਨੇ 400 ਕਿੱਲੀ ਵੱਢਣੀ ਹੈ ਬਰਾੜ। ਲੈ ਮਿੱਤਰੋ ਮੂਹਰੇ ਪਾਉਣਗੇ ਹੁਣ ਬਾਈ ਹੋਰੀ। ਟਾਇਰ ਟੂਰ ਤਾਂ ਖੜਦੇ ਹੀ ਤੁਰੇ ਜਾਂਦੇ ਆ ਏ, ਨਹੀਂ ਖੜਦਾ। ਆਹ ਟਰੈਕਟਰ ਦਬ ਗਿਆ ਏ, ਗੇਅਰ ਬਾਹਲਾ ਵੱਡਾ ਲਾ ਲਿਆ ਬਾਈ ਨੇ, ਵੇਖੀ ਔਰਲਾ ਟਰੈਕਟਰ ਦਬ ਕੇ ਉੱਠਦਾ। ਟਾਇਰ ਟੂਰ ਤਾਂ ਧੂੰਦੇ ਹੀ ਤੁਰੇ ਜਾਂਦੇ ਅੜੀ ਓਏ। ਆਹ ਟਰੈਕਟਰ ਮਰੀ ਜਾਂਦਾ ਹਨਾ ਇਹ, ਆ ਪਤਾ ਲੱਗਦਾ ਤੈਨੂੰ? ਆਵੇ ਜੌਂਡੀਅਰ ਓਏ ਕਲੱਚ ਦੇਊਗਾ ਹੁਣ ਫੇਰ ਬਾਈ।
ਹੁੰਦੀ ਤਾਂ ਉਹ ਵੀ ਬਾਤ ਆ।
ਓਵੇ ਬਾਈ ਨੇ ਦੱਸਤਾ ਦਾ ਗੇਅਰ ਛੋਟਾ ਲਾ, ਟਰੈਕਟਰ ਮਰਦਾ।
ਇਹਦਾ ਜ਼ਿਆਦਾ ਜ਼ੋਰ ਨਹੀਂ ਬਣਾ ਰਿਹਾ, ਉਹਦਾ ਵੜ ਜਾਂਦਾ।
ਹੁਣ ਇਕੱਲੇ ਨਹੀਂ ਹਿਲਾਦਾ ਨਾ ਇਹ। ਆ ਯਾਰ ਟਰੈਕਟਰ ਹੀ ਮਰ ਜਾਂਦਾ ਨਾ।
ਆ ਟਾਇਰ ਵੀ ਭਾਰਾ ਪਹਿਲੇ ਹੀ ਭਾਈ ਜਾਂਦਾ। ਹਿਲਾਦਾ ਹੁਣ ਹੀ ਹਿਲਾ ਦੇ।
ਹੈਂ ਲੈ ਵੀ ਮਿੱਤਰੋ, ਉਹ ਮੂਹਰੇ ਟਾਇਰ ਦੇ ਵੇਖ ਪਰਲੇ ਪਾਸੇ ਕਿੱਡਾ ਵੀਲਾ ਲੱਗ ਗਿਆ। ਉਹ ਵੇਖ ਓਏ, ਕਮਾਲ ਹੀ ਹੋ ਗਈ ਯਾਰ, ਐਡਾ ਕਮਾਲ ਹੋ ਗਈ ਯਾਰ। ਵੀਲਾ ਲੱਗ ਗਿਆ ਵੀਲਾ। ਬਸ ਬਸ
ਹਾਂ ਯਾਰ ਜ਼ੋਰ ਤਾਂ ਮਾਰਦਾ ਏ।
ਜ਼ੋਰ ਵਿਚਾਰਾ ਕੀ
ਕਿਹੜਾ
ਉਧਰ ਹੀ ਦੇਖ ਯਾਰ,
5405 ਆ?
ਉਹ ਆਪਣੇ ਨਹੀਂ ਵੇਂਦਾ।
5405 ਆ।
54 5 ਕਿੱਡਾ ਕਾ ਵਿਚਾਰਾ, ਇੱਥੇ ਤਾਂ ਖੇਡ ਜੀ ਲੱਗੀ ਜਾਂਦੇ ਸਾਰੇ।
ਇਹਨਾਂ ਸਾਹਮਣੇ ਤਾਂ ਬੱਚਾ ਹੀ ਆ। ਮਾਰ ਸ਼ੱਕ ਕੇ
ਇਹ ਆਂਦੇ ਨੇ ਇਹਨਾਂ ਨੂੰ ਕੀ ਦੀਂਦਾ ਹੈ।
ਹੁਣ ਭਰਾਵਾ ਇਹ ਟਰੈਕਟਰ ਵੀ ਪਹਿਲੀ ਵਾਰੀ ਵੇਖਿਆ।
ਪਰਲੇ ਟਾਇਰ ਦੇ ਉੱਤੇ ਲੱਗਿਆ
ਟਰਾਲੇ ਦਾ ਵੇਖਣਾ ਕੀ ਟਿੱਪਾ।
ਪਰਲੇ ਟਰਾਲੇ ਦੇ ਟਾਇਰ ਥੱਲੇ ਦਾ ਮੈਨੂੰ ਲੱਗਦਾ ਆਪਣੀ 11 ਫੁੱਟੀ ਬਾਡੀ ਵਾਲੀ ਦੀ ਮਿੱਟੀ ਲੱਗੀ ਪਈ, ਉਹ ਕੰਗਾਂ ਨਾਲ ਕੱਢੀ ਜਾਂਦੇ ਵਿਚਾਰੇ।
ਹੋਰ
ਹਾਂ, ਜਿਹੜਾ ਉਧਰਲੇ ਪਾਸੇ ਚੱਲਦੇ।
ਉਹ ਫੇਰ ਵੀਲਾ ਲੱਗ ਗਿਆ ਏ। ਟਰਾਲੇ ਦਾ ਟਾਇਰ ਭਰ ਜਾਂਦਾ ਯਾਰ, ਉਵੇਂ ਹੀ ਲਈ ਆਉਂਦੇ ਆ ਏ। ਪਰਲੇ ਟਾਇਰ ਥੱਲੇ ਦੇਖ ਮਨਦੀਪ, ਕਮਾਲ ਆ ਯਾਰ। ਹੈਂ ਹੁਣ ਰੜ ਪਿਆ ਰੜ ਪਿਆ ਰੜ ਪਿਆ। ਇੱਕ ਵਾਰੀ ਗਾਂਹ ਗਾਂਹ ਤੋਰ ਲੈਣ ਨਾ ਵਧੀਆ ਰਹਿਣਗੇ। ਪਰਲੇ ਪਾਸੇ ਕਿਉਂ ਨਹੀਂ ਜਾਂਦੇ ਬਈ? ਗਾਂਹ ਨੂੰ ਖਿੱਚਣ ਫੇਰ ਨਹੀਂ ਟਾਇਰ ਭਰਦਾ। ਗਾਂਹ ਨੂੰ ਪਾਉਣ ਹੁਣ ਯਾਰ, ਲੀਹ ਬਹੁਤ ਬਣ ਗਈ, ਕੇਰਾਂ ਤੁਰ ਪਏ ਤੁਰੇ ਆਉਣਗੇ। ਕੱਲਾ ਕੀ ਕਰਿਆ ਉਹਨੇ ਵਿਚਾਰੇ ਨੇ, ਉੱਥੇ ਤੇ ਖੜ ਕੇ।
ਤੂੰ ਕਿਸੇ ਤੇ ਹੋਰ ਵੱਢਣਗੇ, ਫਿਰ ਪੈਸੇ ਵਧਾਵਾਂਗੇ
ਅੱਛਾ,
ਵਾਹ ਵਾਹ ਹਨਾ।
ਕਿ ਨਹੀਂ?
ਇਹ ਮਸ਼ੀਨ ਇਹਨਾਂ ਦੀ ਆਪਦੀ ਹੈ ਵੀ? ਅੱਛਾ ਅੱਛਾ।
19 ਫੁੱਟਾ ਟਰਾਲੀ ਆ ਤੇ ਮੈਨੂੰ ਲੱਗਦਾ 2 ਕੁ ਟੈਂਕੀਆਂ ਹੀ ਘੱਟ ਆ,
ਕੇ ਤਾਂ ਪਾਉਣੇ ਪਾਉਣੇ ਸੀਗੇ
ਹਾਂ ਤੇ ਫੇਰ
ਪੂਰਾ ਹੈ ਵਿੱਚ।
ਕਿ ਨਹੀਂ? ਨਹੀਂ ਤਾਂ ਉੱਥੇ ਚੜਾਤੀ ਸੀ ਮੈਂ ਕਿਹਾ ਚੱਲ ਉਧਰੋਂ ਭਰ ਕੇ ਲਿਆ ਕੇ ਪਾ ਲਿਆ ਕਰਾਂਗੇ।
ਆ ਜਾ ਉਰੇ ਆ ਜਾ।
ਤੂੰ ਉਰੇ ਹੋ ਜਾ, ਉਰੇ ਹੋ ਜਾ। ਆਪਾਂ ਡਿਸਟਰਬ ਨਹੀਂ ਕਰਨਾ ਅਗਲੇ ਨੂੰ ਇੰਨੀ, ਆਪਾਂ ਕੱਲਾ ਆਪਦਾ ਸਵਾਦ ਲੈਣਾ ਬਸ। ਟਾਇਰ ਘੁੰਮਦਾ ਹੀ ਨਹੀਂ ਨਾ।
ਆਣ ਦੇ, ਜਾਣ ਦੇ, ਜਾਣ ਦੇ।
ਚੱਲ ਪਿਆ, ਚੱਲ ਪਿਆ ਕੰਮ, ਰੜ ਪਿਆ, ਰੜ ਪਿਆ।
ਬਸ ਟਾਇਰ ਚੱਲ ਪਿਆ ਬਸ।
ਹਾਂ, ਘੋਗਣ ਲੱਗ ਗਿਆ ਟਾਇਰ ਹੁਣ। ਓਏ ਟਾਇਰਾਂ ਦਾ ਗ੍ਰਿਪ ਬਣ ਗਿਆ, ਟਰੈਕਟਰ ਮਾਰਨ ਲੱਗ ਗਿਆ ਨਾ। ਪਹਿਲਾਂ ਸਲਿੱਪ ਮਾਰਦਾ ਆਉਂਦਾ ਸੀ, ਤੁਰਿਆ ਆਉਂਦਾ ਸੀ।
ਇਹਦਾ ਗੇਅਰ
ਜਦੋਂ ਵੀ ਆਵੇ ਉਹ ਹੁਣ ਸੁੱਕਾ ਆ ਜਾਂਦਾ, ਉਹਨੂੰ ਧੱਕਣੀ ਪੈ ਜਾਂਦੀ ਹੈ ਤੇ ਉਦੋਂ ਹੀ ਆਵੇ।
ਅਗਲਾ ਚੱਕਣਾ ਇਹ ਹਾਈ ਚ ਆ ਨਾ ਫਿਰ।
ਵਿਚਾਰੇ ਦਾ ਜ਼ੋਰ ਲੱਗ ਗਿਆ ਨਾ ਸਾਰਾ। ਲੈ ਸੁੱਕਾ ਆ ਗਿਆ ਹੁਣ ਤਾਂ। ਚਲੋ ਜੀ ਮਿੱਤਰੋ, ਉਹ ਖੜ ਗਿਆ ਓਏ, ਧੱਕੀ ਨਹੀਂ ਨਾ ਬੈਕ, ਬੈਕ ਨਹੀਂ ਧੱਕੀ ਇਹਨੇ, ਉਹਨਾਂ ਨੇ ਕਲੱਚ ਨਾਪ ਲਿਆ ਤੇ ਉੱਥੇ ਹੀ ਖੜ ਗਿਆ। ਮੋਬਾਈਲ ਜਗ੍ਹਾ ਹੀ ਟਰੈਕਟਰ ਨਹੀਂ। ਇੱਕ ਕੱਢਤਾ ਤੇ ਮਸਾਂ ਲਈ ਜਾਂਦੇ ਆ, ਨਾਲੇ 90 ਦਾ ਆ ਮੂਰੇ ਗਿੱਲਾ। ਫੇਰ ਖੜ ਗਿਆ ਯਾਰ। ਉਹ ਗਾਂਹ ਨੂੰ ਤੋਰ ਲਾ ਵੀਰੇ, ਗਾਂਹ ਨੂੰ ਤੋਰ ਲਾ ਉਹਦਾ। ਉਹ ਗਾਂਹ ਨੂੰ ਤੋਰ ਵੀਰ, ਗਾਂਹ ਨੂੰ। ਉਹ ਸੇਮੇ ਫੋਨ ਜਗਾਈ ਮੜਾ ਜਾ, ਜਗਾ ਲਾ, ਰੋਕ ਲਾ ਵੀਰੇ। ਮੋਬਾਈਲ ਜਗਾ। ਟਰੈਕਟਰਾਂ ਦਾ ਕੰਮ ਹੈ, ਟਾਇਰ ਟੂਰ ਘੁੱਗਦੇ ਨਹੀਂ ਹਨਾ, ਉਹ ਧੱਕੀ ਤੁਰੇ ਜਾਂਦੇ ਯਾਰ।
ਇਹਨੇ ਬੈਗ ਝਾੜੀਆਂ ਵੇਖਦਾ।
ਆ ਜਾਓ ਫਿਰ ਸਵਾਦ ਨਾਲ ਉੱਧਰ ਤੁਰੇ ਚੱਲੋ
ਬਸ ਉੱਥੋਂ ਸੜਕ ਪੈ ਕੇ ਤੁਰ ਚੱਲੋ।
ਤੇ ਆਪਾਂ ਉਹ ਚੜ੍ਹ ਚੱਲਾਂਗੇ।
ਉਹ ਧੱਕਦਾ ਆ ਐ ਤਾਂ ਰੈਲਾ ਕਰਤਾ ਟੋਜਨੇ ਨੇ ਜੌਂਡੀਅਰ ਨੇ। ਓਵੇ ਓਵੇ ਵਿਚਾਰਾ ਜ਼ੋਰ ਆਪਣਾ ਲੱਗਣਾ ਹੀ। ਚਲੋ ਠੀਕ ਹੈ ਜੀ, ਹੁਣ ਆਪਾਂ ਪਿੰਡ ਦੇ ਚਾਲੇ ਪਾਈਏ।